ਚੱਲਦੀਆਂ ਨੇ। ਆਹ ਪੱਕੇ ਪਿੰਡ ਵਾਲਾ ਦੁੱਲਾ ਅਮਰੀਕਾ ਚੱਕਰਾ ਮਾਈਕ ਤੇ ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਦੁੱਲੇ ਦੀ Kabaddi ਪੈ ਗਈ ਮੇਰੇ ਮਿੱਤਰੋ। ਉਹ ਬੈਸਟਾਂ ਨੂੰ ਅੱਜ ਸੋਨਾਲੀਕਾ ਦਿੱਤੇ ਜਾਣਗੇ, ਜਿਹੜੇ ਬੈਸਟ ਆਉਣਗੇ ਉਹਨਾਂ ਨੂੰ ਕਹਿੰਦੇ ਸੋਨਾਲੀਕਾ ਦਿੱਤੇ ਜਾਣਗੇ। ਆਹ ਨੌਜਵਾਨ ਕਹਿੰਦੇ ਜ਼ਿਲ੍ਹੇ ਜਲੰਧਰ ਦੇ, ਇਹ ਕਹਿੰਦੇ ਸ਼ਕਰਪੁਰ ਪਿੰਡ ਦਾ। ਆਓ ਸ਼ਾਜੀ Kabaddi ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਬੱਲੇ ਬੱਲੇ ਕੌਣ ਕਰਵਾਊ ਅੱਜ, ਕੌਣ ਫੜੂ, ਕੌਣ ਰੋਕੂ। ਓਏ ਕਣੀਆਂ ਡਿੱਗਣ ਲੱਗ ਪਈਆਂ, ਭਰਾ ਬਣ ਗਏ, ਭਰਾ ਬਣ ਗਏ, ਰੇਟਾਂ ਵਾਲਾ ਕਰ ਲਾ ਸੈੱਟ। ਇਹ ਪਰ ਸ਼ਾਜੀ ਦੀ ਰੇਡ, ਘਾਗੇ ਵਾਲਾ, ਘਾਗੇ ਵਾਲਾ, ਘਾਗੇ ਵਾਲਾ ਕਿਵੇਂ ਟਰਾਈ ਕਰਦਾ। ਓ ਵੱਡੇ ਬਾਈ ਦੁੱਲਾ ਆ ਗਿਆ।
ਵਾਹ ਦੁੱਲਾ, ਹੁਣ ਮੈਚ ਨਹੀਂ ਰੁਕਣਾ। ਮੇਰੀ ਬੇਨਤੀ ਹੈ ਕੋਈ ਵੀ ਮੇਰਾ ਵੀਰ, ਹੁਣ ਕੋਈ ਵੀ ਡਿਸਪਿਊਟ ਨਾ ਹੋਵੇ ਗਰਾਊਂਡ ਦੇ ਵਿੱਚ, ਹੁਣ ਮੈਚ ਨਹੀਂ ਰੁਕਣਾ। ਆਹ ਪੱਕੇ ਪਿੰਡ ਵਾਲਾ ਦੁੱਲਾ ਸੋਨਾਲੀਕਾ ਵਾਲੇ ਫਾਈਨਲ ਦੇ ਵਿੱਚ ਮੇਰੇ ਵੀਰੋ ਦੇਖਣਾ ਵੀ ਕੌਣ ਜਿੱਤਦਾ ਸੋਨਾਲੀਕਾ ਅੱਜ ਦੇ ਫਾਈਨਲ ਦੇ ਵਿੱਚ। ਦੁੱਲਾ ਤੇ ਫਰਿਆਦ, ਦੁੱਲਾ ਤੇ ਫਰਿਆਦ, ਦੁੱਲਾ ਬੱਗੇ ਪਿੰਡ ਵਾਲਾ ਦੁੱਲਾ ਦੋ ਸਫਲ ਪਾ ਗਿਆ। ਇਹ ਮਾਇਆ ਸਾਂਭ ਨੌਜਵਾਨ ਹੈ, ਇਹ ਤੇਰੇ ਲਈ ਮਾਇਆ ਆਈ ਹੈ, ਬਹੁਤ ਬਹੁਤ ਧੰਨਵਾਦ ਹੈ। ਆਓ ਅਗਲੀ Kabaddi
ਦੁੱਲੇ ਦਾ ਦੋ ਹਜ਼ਾਰ ਸਾਡੇ ਕੋਲੇ, ਪੰਮੇ ਨੂੰ ਬੇਨਤੀ, ਪੰਮੇ ਨੂੰ ਦੁੱਲੇ ਦਾ ਦੋ ਹਜ਼ਾਰ ਸਾਡੇ ਤੋਂ ਲੈ ਜਾਓ ਕਿਰਪਾ ਕਰਕੇ। Prince U S A, Bhangu Thaska, Kitty Jat, Gullu Khedi ਤੇ ਰਜਤ ਖੇੜੀ, ਦੋ ਹਜ਼ਾਰ। ਆ ਜਾ ਰੁਪਿੰਦਰ ਬਾਈ।
ਭੂਰੀਆ, ਆ ਭੂਰੀਆ ਸ਼ੀਸ਼ਰ ਹੈ ਮੇਰੇ ਮਿੱਤਰੋ। ਆਓ ਸਾਹਮਣੇ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ? ਇੱਕ ਪਾਸੇ ਗੁਰਵਿੰਦਰ ਤੇ ਅਮਰਤਪਾਲ ਕੰਨੀਆਂ ਤੇ ਲੱਗੇ ਹੋਏ ਨੇ, ਬਰਸਾਲਪੁਰ ਦੀ ਟੀਮ ਖੇਡਦੀ ਹੈ। ਆਹ ਭੂਰੀਆ ਸ਼ੀਸ਼ਰ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਆ ਗਿਆ ਬੁੱਢਣਪੁਰੀਆ ਕੀਤੂ, ਚੱਕ ਲਾ ਮਾਈਕ। ਬਹੁਤ ਬਹੁਤ ਮੁਬਾਰਕਬਾਦ ਸਾਰੇ ਭਰਾਵਾਂ ਨੂੰ। ਲੈ ਵੀ ਅਮਰੀਕ ਸਿਆਂ ਕਰ ਗੱਲ।
ਆਓ ਸਾਹਮਣੇ ਕਹਿੰਦੇ ਕੀਤੂ ਬੁੱਢਣਪੁਰੀਆ Kabaddi ਪਾ ਰਿਹਾ ਮੇਰੇ ਮਿੱਤਰੋ। ਇਹ ਕਹਿੰਦੇ ਕੁਮਾਰ ਮਾਜਰੇ ਦਾ ਮੇਲਾ ਚੱਲਦਾ, ਬਿਫਟਾਂ ਨੂੰ ਕਹਿੰਦੇ ਟਰੈਕਟਰ ਟਰੈਕਟਰ ਟਰੈਕਟਰ। ਆਓ ਸਾਹਮਣੇ ਕਹਿੰਦੇ ਸ਼ਕਰਪੁਰੀਆ ਫਰਿਆਦ ਸਵੇਰੇ ਟਰਾਈ ਕਰਦਾ, ਨੰਬਰ ਰੇਡਰ ਦਾ। ਉਧਰ ਕਹਿੰਦੇ ਗੁਲਾਬ ਸਿੱਧੂ ਜੁੜਿਆ ਹੋਇਆ, ਵੱਡੀਆਂ ਮੁਬਾਰਕਾਂ ਨੇ। ਪੰਜ ਫਰਵਰੀ ਆਣ ਮਿਲੋ।
ਪੰਜ ਫਰਵਰੀ, ਕੱਲ੍ਹ ਨੂੰ ਚਾਰ ਫਰਵਰੀ ਹੈ, ਚਾਰ ਫਰਵਰੀ ਨੂੰ ਮਲੇਰਕੋਟਲੇ ਦਾ ਕੱਪ ਖੇਡਿਆ ਜਾਣਾ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ, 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 ਸ਼ਾਜੀ, ਸ਼ਾਜੀ। ਆਓ ਦੋ ਨੰਬਰ ਤੇ ਲੱਗਿਆ ਟੱਚ ਦੇ ਪੁਆਇੰਟ। ਵਾਹਿਗੁਰੂ ਸਾਨੂੰ ਥੋੜਾ ਸਮਾਂ ਬਖਸ਼ ਦੇ ਔਰ ਆ ਫਾਈਨਲ ਮੈਚ ਕਰਵਾ ਲਈਏ। ਸਿਰੇ ਦੀ ਟੱਕਰ ਹੈ, ਦੁੱਲਾ ਬੱਗੇ ਪਿੰਡ ਵਾਲਾ, ਆਓ ਪੰਮੇ ਗਾਂਧਰਾ ਵਾਲੇ ਦਾ ਚੰਡਿਆ ਹੋਇਆ ਤਿਆਰ ਬਰ ਤਿਆਰ। ਫਾਈਨਲ ਮੈਚ ਚੱਲ ਰਿਹਾ ਹੈ। ਇੱਕ ਪਾਸੇ ਇੰਦਰਜੀਤ ਹੈ ਔਰ ਦੂਜੇ ਪਾਸੇ ਫਰਿਆਦ ਹੈ, ਜੋੜੀ ਪ੍ਰਸਿੱਧ ਹੈ। ਵਿਚਕਾਰ ਸ਼ਰਨਾ ਤੇ ਨਾਲ ਕਾਕਾ ਸ਼ੱਕਰਪੁਰੀਆ ਮੇਰੇ ਮਿੱਤਰੋ। ਆਓ ਸਾਹਮਣੇ ਦੁੱਲੇ ਦੀ ਰੇਡ, ਸ਼ਰਨੇ ਨਾਲ ਮੁਕਾਬਲਾ। ਫਰੀਦਕੋਟੀਆ, ਸ਼ਾਹਕੋਟੀਆ, ਇੱਕ ਪਾਸੇ ਸ਼ਾਹਕੋਟ ਦੇ ਲਾਗੇ ਪਿੰਡ ਔਰ ਦੂਜੇ ਪਾਸੇ ਫਰੀਦਕੋਟ ਦੇ ਲਾਗੇ ਪਿੰਡ। ਸ਼ਰਨਾ ਤੇ ਪੁਆਇੰਟ ਰੇਡਰ ਦਾ। ਅੱਜ ਦੇ ਮੇਲੇ ਦਾ ਪਹਿਲਾ ਪ੍ਰਾਈਜ਼ ਕਰਮਪਾਲ ਸਿੱਧੂ ਲੰਡੇ ਕੇ ਤੇ ਮੇਜਰ ਭਲੂਰ ਵੱਲੋਂ ਦਿੱਤਾ ਜਾ ਰਿਹਾ ਹੈ। ਤਹਿ ਦਿਲ ਤੋਂ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ Kabaddi ਲੈ ਵੀ ਜੱਸੀਆ, ਤੁਹਾਡਾ ਵੀ ਧੰਨਵਾਦ ਹੈ ਮੇਲੇ ਤੇ ਪੁੱਜਣ ਦੇ ਹੈਰੀ। ਆਓ ਸਾਹਮਣੇ Kabaddi ਖੇਡ ਮੈਦਾਨ ਅੰਦਰ ਭੂਰੀਏ ਦੀ ਤੇ ਬੋਲ ਅਮਰੀਕ।
ਆਓ ਸਾਹਮਣੇ ਕਹਿੰਦੇ ਭੂਰੀਆ Kabaddi ਪਾ ਰਿਹਾ ਮੇਰੇ ਮਿੱਤਰੋ। ਇੱਧਰ ਕਹਿੰਦੇ ਕਾਂਗੇ ਵਾਲਾ, ਕਾਂਗੇ ਵਾਲਾ। ਆਓ ਕਹਿੰਦੇ ਗੁਰਵਿੰਦਰ ਸਿੰਘ ਮੇਰੇ ਮਿੱਤਰੋ, ਆਓ ਕਰਦਾ ਟਰਾਈ, ਲਾਇਦਾ ਜ਼ੋਰ, ਉਹ ਤਾੜੀ ਤੇ।
ਦਸ ਹਜ਼ਾਰ ਦਾ ਜੱਫਾ ਹੈ, ਦਸ ਹਜ਼ਾਰ ਦਾ ਜੱਫਾ ਹੈ। ਮਨਜਿੰਦਰ ਵਿਰਕ, ਮਨਜੀਤ ਧਾਲੀਵਾਲ ਟੱਲੇ ਵਾਲੀਏ ਭਿੰਦਰ ਵੱਲੋਂ ਗੁਰਵਿੰਦਰ ਘਾਂਗੇ ਦੇ ਲਈ ਮਨਜੀਤ ਦਸ ਹਜ਼ਾਰ ਰੁਪਇਆ ਫੜਾ ਦੇ ਜਲਾਲ ਵਾਲੇ ਰਮਨੇ ਨੂੰ, ਪੁੱਜਦਾ ਕਰ ਦੇਊਗਾ। ਅੱਜ ਕਹਿੰਦੇ ਬਰਸਾਲਪੁਰੀਆਂ ਨੇ ਪੱਟੇ ਉਲਟ ਫੇਰ ਕੀਤੇ ਨੇ। ਇੱਕ ਪਾਸੇ ਫਰਿਆਦ ਹੈ ਔਰ ਦੂਜੇ ਪਾਸੇ ਵੀ ਗੁੱਜਰ ਹੈ। ਇੱਕ ਪਾਸੇ ਵੀ ਗੁੱਜਰ, ਦੂਜੇ ਪਾਸੇ ਵੀ ਗੁੱਜਰ। ਆਓ ਸਾਹਮਣੇ ਵੇਖਣਾ ਵੀ ਬੁੱਟਣਪੁਰੀਆ ਗੁੱਜਰ ਕੀਤੂ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਉਹ ਹਰਿਆਣੇ ਵਾਲਿਓ ਖੁਸ਼ ਹੋ ਕਿ ਨਹੀਂ?
ਓ ਰਿਪੋਰਟਾਂ ਓਕੇ, ਰਿਪੋਰਟਾਂ ਓਕੇ, ਰਿਪੋਰਟਾਂ ਓਕੇ, ਰਿਪੋਰਟਾਂ ਓਕੇ। ਉਧਰ ਕਹਿੰਦੇ ਰਮਣੇ ਜਲਾਲ ਵਾਲੇ ਦਾ ਦਿਲੋਂ ਧੰਨਵਾਦ ਹੈ। ਰਮਣਾ ਕਹਿੰਦਾ ਸਾਰਿਆਂ ਨੂੰ ਮੁਬਾਰਕਾਂ, ਜਿੰਨੇ ਵੀ ਭਰਾ ਪਹੁੰਚੇ, ਜੀ ਆਇਆਂ ਨੂੰ ਹਰ ਇੱਕ ਦੇ ਲਈ। ਪਰ ਇੱਧਰ ਕਹਿੰਦੇ ਅਮਰਤ ਬਰਸਾਲਪੁਰੀਆ ਸ਼ਾਜੀ ਕਹਿੰਦੇ ਨੰਬਰ ਜੋੜ ਪਾਵੇਗਾ ਜਾਂ ਨਹੀਂ? ਨੰਬਰ ਰੇਡਰ ਦਾ।
ਇੰਸਪੈਕਟਰ ਵਿਕਰਾਂਤ ਜੀ ਦਾ, ਕੁਰੂਕਸ਼ੇਤਰ ਪ੍ਰਸ਼ਾਸਨ ਦਾ ਤਹਿ ਦਿਲ ਤੋਂ ਧੰਨਵਾਦ ਹੈ। ਲੈ ਵੀ ਸਰਪੰਚਾ, ਆ ਫਾਈਨਲ ਵੱਡਾ ਹੈ। ਜਿੰਦਰ ਮੋਹਨਗੜੀਆ ਤੇ ਸੋਨੂ ਪਿੰਡਰ ਵੱਲੋਂ ਪੰਜ ਹਜ਼ਾਰ ਰੁਪਇਆ ਗੁਰਵਿੰਦਰ ਘਾਂਗੇ ਦੇ ਲਈ ਆਇਆ। ਆਹ ਸਾਂਭਿਓ ਜੀ ਜਿਹੜਾ ਪੰਜ ਹਜ਼ਾਰ ਰੁਪਇਆ। ਆਹ ਬੱਗੇ ਪਿੰਡ ਵਾਲਾ ਦੁੱਲਾ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ। ਸੋਨੂ ਵਿਰਕ ਹੈਪੀ ਯੂਕੇ ਵੱਲੋਂ ਕਹਿੰਦੇ ਦੁੱਲੇ ਦੀਆਂ ਦੋ ਕਬੱਡੀਆਂ ਦਾ ਪੰਜ ਹਜ਼ਾਰ। ਲਓ ਪਹਿਲੀ Kabaddi ਪੰਜ ਹਜ਼ਾਰ ਵਾਲੀ ਖੇਡ ਮੈਦਾਨ ਅੰਦਰ ਬੱਗੇ ਪਿੰਡ ਵਾਲਾ ਪਾ ਰਿਹਾ ਹੈ, ਬੱਗੇ ਪਿੰਡ ਵਾਲਾ ਪਾ ਰਿਹਾ ਹੈ। ਇਧਰ ਮਲਕ ਆਸਟ੍ਰੇਲੀਆ ਸਾਡਾ ਭਰਾ ਹੈ। ਆਓ ਸਾਹਮਣੇ ਬੱਗੇ ਪਿੰਡ ਵਾਲਾ ਤੇ ਸ਼ੱਕਰਪੁਰੀਆ ਕਾਕਾ, ਸ਼ੱਕਰਪੁਰੀਆ ਕਾਕਾ ਪੰਜ ਹਜ਼ਾਰ ਆ ਸਾਂਭਿਓ ਜੀ ਦੁੱਲੇ ਦਾ, ਆ ਕਾਕੇ ਸ਼ੱਕਰਪੁਰੀਏ ਦਾ।
ਲਓ ਸਾਹਮਣੇ ਕਹਿੰਦੇ ਅਗਲੀ ਰੇਡ ਭੂਰੀਆ ਪਾਉਣ ਦੇ ਲਈ ਵਧਿਆ ਹੋਇਆ। ਇਹ ਕਹਿੰਦੇ ਸੀਸਰ ਵਾਲਾ, ਅੱਜ ਕਹਿੰਦੇ ਟਰੈਕਟਰਾਂ ਵਾਲੀਆਂ ਪੈਂਦੀਆਂ ਮੇਰੇ ਮਿੱਤਰੋ। ਉਹ ਗੁਰਵਿੰਦਰ ਵਰਗੇ, ਉਹ ਭੇਲੂ ਵਰਗੇ ਵੱਡੇ ਮਾਮਲੇ ਆ ਖੇਡ Kabaddi ਦੇ ਅੜਕਾਂ ਤੇ ਮੜਕਾਂ ਭੰਨਣ ਦੇ ਜੰਮੇ ਵਾਲਾ।
ਬਰਸਾਲਪੁਰੀਆ, ਬਰਸਾਲਪੁਰੀਏ ਭੇਲੂ ਦੇ ਲਈ ਤਿੰਨ ਹਜ਼ਾਰ ਰੁਪਇਆ ਸੋਨੂ ਪਤਰਾ ਤੇ ਜਿੰਦਰ ਮੋਹਲਗੜ੍ਹ ਤੇ ਸੋਨਾਲ। ਮੇਰੇ ਵੀਰੋ ਸਾਡੇ ਭਰਾ ਸੋਨੂ ਭਿੰਡਰ ਹੋਣੀ ਹੈ ਔਰ ਬਹੁਤ ਬਹੁਤ ਧੰਨਵਾਦ ਆ ਮਲਕ ਆਸਟ੍ਰੇਲੀਆ ਦਾ। ਥੋੜਾ ਗਰਾਊਂਡ ਕਲੀਅਰ ਕਰ ਦਿਓ। ਫਰਿਆਦ ਤੇ ਗੁਰੀ ਧਲੇਰ ਆਓ ਸਾਹਮਣੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਥੋੜਾ ਥੋੜਾ ਪਿੱਛੇ ਨੂੰ ਹਟ ਜਾਈਏ ਵੀਰੇ, ਪਲੀਜ਼ ਰਿਕੁਐਸਟ ਹੈ ਤੇਰੇ ਅੱਗੇ ਮੇਰਾ ਭਰਾ, ਬਾਹਰਲੇ ਪਾਸੇ ਬਹਿ ਜਾਓ, ਇਧਰਲੇ ਪਾਸੇ ਬੇਨਤੀ ਹੈ ਵੀਰਾਂ ਬਣ ਕੇ ਬਾਹਰਲੇ ਪਾਸੇ ਆ ਜਾਓ। ਫਾਈਨਲ ਚੱਲਦਾ, ਦੁਨੀਆ ਨੂੰ ਸਵਾਦ ਲੈ ਲੈਣ ਦਿਓ। ਅਮਰੀਕ ਚੱਕਣਾ ਮਾਈਕ ਤੇ ਕਰ ਦੇਗਾ।
ਆਓ ਸਾਹਮਣੇ ਕਹਿੰਦੇ ਰੇਡ ਇਸ ਵੇਲੇ ਸ਼ਾਜੀ ਦੀ ਪੈ ਰਹੀ ਹੈ ਮੇਰੇ ਮਿੱਤਰੋ। ਉਹ ਬੰਦੇ 'ਚ ਬੰਦਾ ਵੱਜਦਾ। ਆਓ ਕਹਿੰਦੇ ਜਵਾਨੀਆਂ ਨਾਲ ਜਵਾਨੀਆਂ ਖੇਡੀਆਂ, ਮੰਨੋ ਭਾਵੇਂ ਨਾ, ਆ ਟੈਸਟਾਂ ਵਾਲੀਆਂ ਪੈਂਦੀਆਂ। ਹੋ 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 ਸੋ ਨਾ ਲੀ ਕਾ ਬੱਲਾ।
ਸੋ ਨਾ ਲੀ ਕਾ ਮਨਜਿੰਦਰ ਵਿਰਕ ਆ ਵਿਰਕਾ ਵੇਖ ਜਰਾ ਵੱਡੀਆਂ ਰੌਣਕਾਂ ਨੇ ਨੌਜਵਾਨਾਂ। ਸੋਨੂ ਵਿਰਕ ਹੈਪੀ ਮੁਲਤਾਨੀ ਦਾ ਯੂ ਐਸ ਏ ਤੋਂ ਵਿਸ਼ੇਸ਼ ਤੌਰ ਤੇ, ਸੋ ਹੈਪੀ ਯੂਕੇ ਤੇ ਸੋਨੂ ਵਿਰਕ ਯੂਕੇ, ਤਹਿ ਦਿਲ ਤੋਂ ਧੰਨਵਾਦ ਆ ਭਰਾਵਾਂ ਦਾ। ਪੱਕੇ ਪਿੰਡ ਵਾਲਾ ਦੁੱਲਾ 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 ਤੇ ਕਾਕਾ, ਕਾਕਾ ਤੇ ਦੁੱਲਾ, ਕਾਕਾ ਤੇ ਦੁੱਲਾ, ਕਾਕਾ ਤੇ ਦੁੱਲਾ। ਉਹ ਕਹਿੰਦਾ ਹਰ ਰੋਜ਼ ਐਤਵਾਰ ਨਹੀਂ ਹੁੰਦਾ, ਹਰ ਰੋਜ਼ ਐਤਵਾਰ ਨਹੀਂ ਹੁੰਦਾ। ਹੈਪੀ ਵਿਰਕ ਤੇ ਸੋਨੂ ਵਿਰਕ ਯੂਕੇ। ਹਾਂ, ਦੁੱਲੇ ਦੇ ਲਈ ਹਾਂ ਕਾਂਗੇ ਵਾਲਾ ਜਦੋਂ ਜੱਫਾ ਲਾਊਗਾ ਤੇ ਕਹਿੰਦੇ ਵੀ ਤਿੰਨ ਹਜ਼ਾਰ ਦੇਵਾਂਗੇ। ਅਮਰੀਕ ਚੱਕ ਮਾਈ।
ਆਓ ਸਾਹਮਣੇ ਕਿਵੇਂ Kabaddi ਪੈ ਰਹੀ ਹੈ, ਉਧਰ ਕਿਵੇਂ ਲਵ ਔਲਖ ਅਮਰੀਕਾ ਵਾਲਾ, ਯਾਰੀ ਕਿਵੇਂ ਬਾਜ ਔਲਖ ਦੇ ਨਾਲ, ਉਹ ਫੱਟੇ ਤੇ ਕੱਟੇ ਕਿੱਲ ਵਰਗੀ, ਉਹ ਦਿਲੋਂ ਦਵਾਵਾਂ ਨੇ ਓ ਬਰਸਾਲਪੁਰੀਆ।
ਅਮਰਤ ਬਰਸਾਲਪੁਰੀਆ, ਇੰਦਰਜੀਤ ਤੇ ਫਰਿਆਦ ਇੱਕ ਇੱਕ ਕਿ ਤਿੰਨ ਤਿੰਨ ਜੱਫੇ, ਦੋ ਦੋ ਜੱਫੇ ਲੱਖ ਲੱਖ ਦੇ ਹੋਣਗੇ ਮੇਰੇ ਵੀਰੋ। ਜੱਸੀ ਬੈਲਜੀਅਮ, ਹੈਰੀ ਸੰਧੂ ਸਾਡਾ ਭਰਾ, ਆਜ਼ਾਦ Kabaddi ਕਲੱਬ ਦੀ ਟੀਮ ਕਹਿੰਦੇ ਵੱਡੇ ਪੱਧਰ ਤੇ ਬਣੂਗੀ। ਆਓ ਸਾਹਮਣੇ ਇੰਦਰਜੀਤ, ਇਹ ਸਪਾਈਡਰਮੈਨ ਹੈ, ਇਹਨੂੰ ਸਪਾਈਡਰਮੈਨ ਕਹਿੰਦੇ ਆ। ਆਓ ਦੂਜੇ ਪਾਸੇ ਕੀਤੂ ਤੇ ਸਪਾਈਡਰਮੈਨ ਆ, ਤੇ ਸਪਾਈਡਰਮੈਨ ਵਾਲੀ ਗੱਲ ਹੀ ਹੋ ਗਈ ਮੇਰੇ ਮਿੱਤਰੋ।
ਆ ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਦੁੱਖ ਟੁੱਟ ਗਏ।
ਦੁੱਖ ਟੁੱਟ ਗਏ ਉਹ ਹਰਿਆਣੇ ਵਾਲਿਓ, ਦੁੱਖ ਟੁੱਟੇ ਕਿ ਨਹੀਂ ਫਿਰ?
ਆਓ ਭੰਗੜਾ ਪੈਂਦਾ, ਦੁਨੀਆ ਨੱਚੀ ਜਾਂਦੀ ਹੈ। ਪਹਿਲਾਂ ਕਹਿੰਦੇ ਕੁਮਾਰ ਮਾਜਰੇ ਚੱਲਦਾ ਮੇਰੇ ਮਿੱਤਰੋ, ਬਿਫਟਾਂ ਨੂੰ ਕਹਿੰਦੇ ਸੋਨਾਲੀਕਾ ਦਿੱਤੇ ਜਾਣਗੇ। ਓਏ ਪੂਰੀਆਂ ਤੇ ਕਾਂਗੇ ਵਾਲਾ, Kabaddi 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 Kabaddi, ਪੂਰੀਆਂ ਸੀਸਰ ਵਾਲਾ
ਮਨਜੀਤ ਕੀਤਾ ਚੈੱਕ, ਦੱਸ ਫਿਰ ਕਿੰਨਾ? ਆਓ ਸਾਹਮਣੇ ਨਾਲ ਰਮਨਿਆ, ਐਨ ਕਹਿੰਦੇ ਗੱਲਾਂ ਵੱਖਰੀਆਂ ਨੇ। ਕਿੰਨਾ ਦੱਸ ਵੀ ਨੌਜਵਾਨਾਂ ਹੈ? ਅੱਸੀ, ਇਹ ਤੇ ਫਿਰ ਆਪਦੇ ਰਿਕਾਰਡ ਆਪ ਹੀ ਟੁੱਟ ਗਏ। ਅੱਸੀ ਹਜ਼ਾਰ ਹੀ ਮਹਾਰਾਜ ਜੁੜਿਆ ਸੀ, ਅੱਸੀ ਹਜ਼ਾਰ ਦਰਸ਼ਕ ਹੁਣ ਲਾਈਵ ਜੁੜਿਆ ਹੋਇਆ Kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਜਰੀਏ, ਕੁਮਾਰ ਮਾਜਰੇ ਦੇ Kabaddi ਕੱਪ ਦੇ ਜਰੀਏ। ਆ ਮੇਰੇ ਵੀਰੋ, ਨੀਤਾਂ ਨੂੰ ਮੁਰਾਦਾਂ ਵਾਲੀ ਗੱਲ ਹੈ, ਬਾਬੇ ਨਾਨਕ ਦੀ ਜਿਹਦੇ ਤੇ ਮਿਹਰ ਹੋਵੇ ਤੇ ਫਿਰ ਮੇਰੇ ਵੀਰੋ ਭਾਗ ਲਾਉਂਦਾ। ਆਓ ਸਾਹਮਣੇ ਪੱਕੇ ਪਿੰਡ ਵਾਲਾ ਤੇ ਇੰਦਰਜੀਤ, ਇੰਦਰਜੀਤ ਸਪਾਈਡਰਮੈਨ ਤੇ ਸਾਹਮਣੇ ਪੱਕੇ ਪਿੰਡ ਵਾਲਾ ਦੁੱਲਾ। ਮੱਚਦਾ ਅੰਗਿਆਰ Kabaddi ਦਾ, ਮੱਚਦਾ ਅੰਗਿਆਰ Kabaddi ਦਾ, Kabaddi ਦਾ, ਮੱਚਦਾ ਅੰਗਿਆਰ Kabaddi.
ਮੱਚਦਾ ਗਿਆਰ Kabaddi ਦਾ। ਅੱਸੀ ਹਜ਼ਾਰ ਦੇ ਨੇੜੇ ਤੇੜੇ ਗੱਲਾਂ ਨੇ ਕਿ ਬਣਨੀ ਦੀ ਗੱਲ, ਓਏ ਦੰਦ ਝੋੜ ਤੇ ਆਪਣੇ ਰਿਕਾਰਡ ਬੀਬਾ ਆਪੇ ਤੋੜ ਤੇ, ਆਪਣੇ ਰਿਕਾਰਡ ਬੀਬਾ ਆਪੇ ਤੋੜ ਤੇ। ਇਹ ਕਹਿੰਦੇ ਸ਼ਾਜੀ ਇਸ ਵੇਲੇ Kabaddi ਪਾ ਰਿਹਾ। ਹੜੀ ਯੂ ਐਸ ਏ, ਦਵਿੰਦਰ ਪੰਨੂ ਸਾਈਪਰਸ, ਤੇ ਜਲਾਲ ਵਾਲਾ ਰਮਣਾ।
ਆ ਥੋੜਾ ਥੋੜਾ ਪਿੱਛੇ ਨੂੰ ਹਟ ਜਾਓ, ਥੋੜਾ ਥੋੜਾ ਮੇਰਾ ਭਰਾ ਬਣ ਕੇ ਯਾਰ ਪਲੀਜ਼, ਵੱਡਾ ਮੈਚ ਚੱਲਦਾ, ਦੁਨੀਆ ਨੂੰ ਆਨੰਦ ਮਾਣ ਲੈਣ ਦਈਏ। ਆਓ ਸਾਹਮਣੇ ਬਿੱਲਿਆ ਮੁਬਾਰਕਬਾਦ ਹੈ। ਆਓ ਸਾਹਮਣੇ Kabaddi ਗੁਰੀ ਧਲੇਰ ਦੀ, ਫਾਈਨਲ ਮੈਚ ਮੇਰੇ ਮਿੱਤਰੋ, ਸਿਰੇ ਦਾ ਧਲੇਰ ਵਾਲਾ ਗੁਰੀ ਨੰਬਰ ਲੈ ਗਿਆ ਬਰਸਾਲਪੁਰ ਦੇ ਲਈ। ਬਰਸਾਲਪੁਰ ਦੀ ਟੀਮ ਅੱਜ ਸਿਰੇ ਦੀ ਬਣ ਕੇ ਆਈ ਹੋਈ ਹੈ, ਬਰਸਾਲਪੁਰ ਦੀ ਟੀਮ ਅੱਜ ਸਿਰੇ ਦੀ ਬਣ ਕੇ ਆਈ ਹੋਈ ਹੈ। ਮਨਜੀਤ, ਸਾਰਿਆਂ ਦਾ ਧੰਨਵਾਦ। ਸਾਹਿਲ ਇਧਰ, ਮਨਜਿੰਦਰ ਹੋਣਾ ਦਾ, ਜਿੰਦਰ ਦਾ, ਮੋਹਲਗੜੀਏ ਦਾ, ਸੋਨੂ ਦਾ, ਨਾਲ ਮਲਕ ਦਾ, ਸਾਰੇ ਭਰਾਵਾਂ ਦਾ ਮੇਰੇ ਮਿੱਤਰੋ ਤਹਿ ਦਿਲ ਤੋਂ। ਜੰਟੀ ਸਰਦਾਰ ਆ, ਉਹ ਬੈਠਾ ਜੰਟੀ ਸਾਡਾ ਭਰਾ ਹੈ। ਇਧਰ ਬਿਕਰਮਜੀਤ ਸਿੰਘ ਜੀ, ਤੁਹਾਡਾ ਵੀ ਧੰਨਵਾਦ ਹੈ। ਲਓ Kabaddi ਫਾਈਨਲ ਮੈਚ ਦੀ ਖੇਡ ਮੈਦਾਨ ਅੰਦਰ ਮੇਰੇ ਵੀਰੋ, ਸ਼ਹਿਜ਼ਾਦ, ਸ਼ਹਿਜ਼ਾਦ ਅਮਰੀਕ।
ਆਓ ਸਾਹਮਣੇ ਕਹਿੰਦੇ ਰੇਡ ਇਸ ਵੇਲੇ ਕੀਤੂ ਦੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਕੀਤੂ ਬੁੱਢੜਪੁਰੀਆ। ਆਓ ਕਹਿੰਦੇ ਜੋਧਾ ਮਹਾਰਾਜ, ਹੈਪੀ ਮਹਾਰਾਜ, ਤੇ ਤੂੰ ਬਣ ਜੇ ਸਰਪੰਚ ਕੜਾਹੀ।
ਲੈ ਵੀ ਅਮਰੀਕ, ਇੰਦਰਜੀਤ ਇੱਕ ਹੋਰ ਲਾ ਗਿਆ ਨਾ, ਜੱਸੀ ਬੈਲਜੀਅਮ, ਹੈਰੀ ਸੰਧੂ ਉਹਨਾਂ ਵੱਲੋਂ ਦਾ ਲੱਖ ਹੈਗਾ ਹੀ ਹੈਗਾ, ਪਰ ਗੁਲਾਬ ਸਿੱਧੂ ਦਾ ਫੋਨ ਆਇਆ, ਉਹ ਕਹਿੰਦਾ ਪੰਜਾਹ ਮੇਰਾ ਪਾ ਦਿਓ, ਡੇਢ ਲੱਖ ਦਾ ਕਰ ਦਿਓ ਜੱਫਾ ਮੇਰੇ ਵੀਰਿਓ। ਐਨ ਗੱਲਾਂ ਵੱਖਰੀਆਂ ਨੇ, ਇਹ ਯਾਰੀਆਂ ਨੇ, ਇਹ ਪਿਆਰ ਹੈ ਮਨਜੀਤ ਹੋਣਾ ਦੇ ਨਾਲ, ਇਹ ਮਨਜਿੰਦਰ ਹੋਣਾ ਦੇ ਨਾਲ ਪਿਆਰ ਹੈ, ਤਾਂ ਜੋ ਭਰਾ ਚੇਚੇ ਤੌਰ ਤੇ ਪੁੱਜਿਆ। ਲੈ ਵੀ ਅਮਰੀਕ ਸਿੰਘ ਚੱਕ ਬੂਰੀਆ ਸ਼ੀਸ਼ਰ ਆ ਗਿਆ।
ਆਓ ਸਾਹਮਣੇ, ਆਓ ਸਾਹਮਣੇ, ਉਹ ਤਾਹੀ ਤਾਂ ਦੁਨੀਆ ਗੁਲਾਬ ਸਿੱਧੂ, ਗੁਲਾਬ ਸਿੱਧੂ, ਗੁਲਾਬ ਸਿੱਧੂ ਕਹਿੰਦੀ ਐ। ਤਾਹੀ ਤੇ ਦੁਨੀਆ ਗੁਲਾਬ ਸਿੱਧੂ ਕਹਿੰਦੀ ਐ। ਆਓ ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ, ਆਓ ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ। ਉਧਰ ਪ੍ਰਿੰਸ ਯੂਐਸਏ, ਕਿੱਟੀ ਜਾਟ, ਭੱਗੂ ਗਸਕਾ, ਗੁੱਲੂ ਤੇ ਰਜਤ ਕਹਿੰਦੇ ਦੁੱਲੇ ਦੀਆਂ ਦੋ ਰੇਡਾਂ ਦੋ ਹਜ਼ਾਰ।
ਨਿੰਮਾ ਜਿੱਲਾ ਤੇ ਜੈਜੀ ਲਾਂਡਰਾ ਵੱਲੋਂ ਰੈਂਕੂ ਖੇਟੀ ਦੀਆਂ ਦੋ ਕਬੱਡੀਆਂ ਪੰਜ ਹਜ਼ਾਰ ਦੀਆਂ। ਬੱਗੇ ਪਿੰਡ ਵਾਲਾ ਦੁੱਲਾ, ਦੁੱਲਾ, ਦੁੱਲਾ ਖੇਡ ਮੈਦਾਨ ਅੰਦਰ ਏ ਵਾਹ, ਨਹੀਂ ਉਹ ਰੀਸ ਪੁਆਇੰਟ ਫਰਿਆਦ ਦਾ, ਸ਼ੱਕਰਪੁਰੀਆ ਫਰਿਆਦ ਜੱਫਾ ਲਾ ਗਿਆ।
ਆਓ ਅਗਲੀ ਰੇਡ ਕਹਿੰਦੇ ਸ਼ਾਜੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਕਹਿੰਦੇ ਜ਼ਿਲ੍ਹੇ ਜਲੰਧਰ ਵਾਲਾ ਨੌਜਵਾਨ। ਰੇਡਾਂ ਪੈਂਦੀਆਂ, ਜੱਫੇ ਲੱਗਦੇ, ਦੁਨੀਆ ਵੇਂਹਦੀ ਆ ਕਿ ਜਿੱਦਬਾਜੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਜੇ ਮਾਰੇ ਜਾਂਦੇ ਨੇ। ਤੇਰੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ, ਉਹ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਉਹ ਤੁਣਕਾ ਤੁਣਕਾ ਕਰਕੇ ਗੁੱਡੀ।
ਚੜ੍ਹਦੀ ਹੁੰਦੀ ਹੈ। ਹੈਪੀ ਵਿਰਕ ਤੇ ਸੋਨੂ ਵਿਰਕ ਵੱਲੋਂ ਕਾਂਗੇ ਵਾਲੇ ਦਾ ਜੱਫਾ ਕਹਿੰਦੇ ਪੰਜ ਹਜ਼ਾਰ ਦਾ ਹੋਣਾ, ਤਿੰਨ ਹਜ਼ਾਰ ਦਾ। ਛਿਆਸੀ ਹਜ਼ਾਰ ਦਰਸ਼ਕ ਜੁੜਿਆ ਹੋਇਆ ਹੈ, ਛਿਆਸੀ ਹਜ਼ਾਰ ਫਾਈਨਲ ਮੈਚ ਦੇ ਨਾਲ ਜੁੜਿਆ ਹੋਇਆ ਦਰਸ਼ਕ। ਆਓ ਸਾਹਮਣੇ ਮੇਰੇ ਮਿੱਤਰੋ, ਫਰਿਆਦ ਤੇ ਗੁਰੀ ਧਲੇਰ, ਫਰਿਆਦ ਤੇ ਗੁਰੀ ਤੇਰਾਂ ਤੇਰਾਂ ਨੰਬਰ ਹੋ ਗਏ। ਬੈਸਟਾਂ ਨੂੰ ਸੋਨਾਲੀਕਾ ਨੇ ਦੋ ਲੱਖ ਤੇ ਡੇਢ ਲੱਖ ਹੈ। ਕਾਂਗੇ ਵਾਲਾ ਸੋਨੂ ਵਿਰਕ ਤੇ ਹੈਪੀ ਵਿਰਕ ਕਹਿੰਦੇ ਵੀ ਵੱਡੇ ਮਾਣ ਕਰਾਂਗੇ। ਗੁਰਵਿੰਦਰ ਕਾਂਗੇ ਦੇ ਦੋ ਜੱਫੇ ਪੰਜ ਹਜ਼ਾਰ ਹੋ ਗਿਆ। ਕਾਂਗੇ ਦੇ ਇੱਕ ਜੱਫੇ ਦਾ ਪੰਜ ਹਜ਼ਾਰ ਹੈ, ਪਰ ਸ਼ਾਜੀ ਨੰਬਰ ਲੈ ਕੇ ਵਾਪਸ ਗਿਆ। ਸ਼ਹਿਜ਼ਾਦ ਅਲੀ, ਹਾਂ ਜੈਜੀ ਲਾਂਡਰ ਤੇ ਨਾਲ ਨਿੰਮਾ ਚਿੱਲਾ, ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਹੈ, ਸਾਰਿਆਂ ਦਾ ਧੰਨਵਾਦ ਹੈ। ਕਾਲੇ ਬੱਲੋ ਮਾਜਰੇ ਦਾ, ਨੀਸ਼ੂ ਹੋਣਾ ਦਾ ਧੰਨਵਾਦ। ਬਾਰਾਂ ਤੇ ਤੇਰਾਂ ਦਾ ਸੱਦਾ ਦੇ ਰਹੇ ਹੈ, ਵੱਡਾ ਮੇਲਾ ਕਰਵਾਉਣਗੇ। ਆਓ ਸਾਹਮਣੇ ਖੇਡ ਮੈਦਾਨ ਅੰਦਰ Kabaddi final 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 Spiderman Spiderman of kabaddi Inderjeet Kalsian ਵਾਲਾ ਦੋ ਲਾ ਗਿਆ ਡੇਢ ਲੱਖ ਮੇਰੇ ਵੀਰੋ।
ਆਓ ਸਾਹਮਣੇ ਬੱਲੇ ਬੱਲੇ ਹੋ ਗਈ।
ਇਧਰ ਇਸ ਨੌਜਵਾਨ ਲਈ ਜੱਸੀ ਨਾਲ ਹੈਰੀ ਸੰਧੂ, ਜੱਸੀ ਬੈਲਜੀਅਮ ਤੇ ਗੁਲਾਬ ਸਿੱਧੂ ਹੋਣਾ ਵੱਲੋਂ ਪੁੱਜਣਗੇ।
ਪ੍ਰਿੰਸ ਯੂ ਐਸ ਏ ਤੇ ਕਿੱਟੀ ਜਾਟ ਇੰਦਰਜੀਤ ਦੇ ਲਈ ਇੱਕ ਹਜ਼ਾਰ ਰੁਪਏ
ਪੂਰੀਆ ਸ਼ੀਸ਼ਰ ਦੀ ਆ ਕਬੱਡੀ ਗਿਆਰਾਂ ਹਜ਼ਾਰ ਦੀ। ਮਨਜੀਤ ਧਾਲੀਵਾਲ, ਮਨਜਿੰਦਰ ਵਿਰਕ, ਭਿੰਦਰ ਟੱਲੇਵਾਲ, ਗੁਰਪ੍ਰੀਤ ਬਲਾਸਪੁਰ, ਨਾਲ ਕੁਲਵੰਤ ਸਿੰਘ ਜੀ ਕੰਤਾ ਤੇ ਨਾਲ ਅਮਨ ਬਲਾਸਪੁਰੀਆ, ਉਹਨਾਂ ਵੱਲੋਂ ਹੈ ਮੇਰੇ ਵੀਰੋ ਮਾਇਆ ਜਿਹੜੀ ਪੁੱਜੀ ਹੈ। ਆ ਵੀ ਨੌਜਵਾਨਾਂ ਸਾਹਬ ਜਰਾ ਨੱਬੇ ਹਜ਼ਾਰ ਦਰਸ਼ਕ ਹੋ ਗਿਆ। ਇਹ ਨੱਬੇ ਇਕੱਲਾ ਨਹੀਂ, ਕੋਈ ਦੋ ਬੈਠੇ ਹੋਣਗੇ, ਕੋਈ ਚਾਰ ਬੈਠੇ ਹੋਣਗੇ, ਕੋਈ ਦਸ ਬੈਠੇ ਹੋਣਗੇ। ਆਹ ਦੁਨੀਆ ਸਵਾਦ ਲੈਂਦੀ ਯੋਧਿਆ। ਇਹ ਕਬੱਡੀ ਕੱਪ ਚੱਲਦਾ ਹੈ, ਫਾਈਨਲ ਮੈਚ ਚੱਲਦਾ ਹੈ, ਸੋਨਾਲੀਕਾ ਵਾਲਾ ਕੱਪ ਚੱਲਦਾ ਹੈ, ਬ੍ਰਾਂਡ ਨੂੰ ਦੇਣੇ ਆ। ਅਮਰੀਕ ਇੱਕ ਵਾਰੀ ਕਹਿ ਦੇ, ਇਹ ਦਿਖਾਉਣ ਵਾਲੇ ਨਹੀਂ।
ਇਹ ਦਿਖਾਉਣ ਵਾਲੇ ਨਹੀਂ, ਇਹ ਪਾਉਣ ਵਾਲੇ ਦਿੱਤੇ ਜਾਣੇ ਆ। ਇਹ ਦਿਖਾਉਣ ਵਾਲੇ ਨਹੀਂ, ਇਹ ਵਾਹੁਣ ਵਾਲੇ ਦਿੱਤੇ ਜਾਣੇ ਆ। ਇਹ ਦਿਖਾਉਣ ਵਾਲੇ ਨਹੀਂ, ਇਹ ਵਾਹੁਣ ਵਾਲੇ ਦਿੱਤੇ ਜਾਣੇ ਆ। ਮਨਜਿੰਦਰ ਸਰਪੰਚ, ਮਨਜੀਤ ਧਾਲੀਵਾਲ, ਰੁਪਿੰਦਰ ਜਲਾਲ, ਮੁਬਾਰਕਾਂ ਮੁਬਾਰਕਾਂ ਮੁਬਾਰਕਾਂ।
ਸਾਰੇ ਭਰਾਵਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਦਿਲੋਂ ਜ਼ੋਰ ਮਾਰਿਆ, ਜਿਨ੍ਹਾਂ ਨੇ ਇਸ ਕਬੱਡੀ ਕੱਪ ਨੂੰ ਕਾਮਯਾਬ ਕਰਨ ਦੇ ਲਈ ਦਿਨ ਰਾਤ ਇੱਕ ਕੀਤਾ। ਭਰਾਵਾਂ ਨੇ ਮੋਢੇ ਨਾਲ ਮੋਢਾ ਲਾਇਆ ਮੇਰੇ ਵੀਰੋ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਗੁਰੂ ਮਹਾਰਾਜ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਆਓ ਸਾਹਮਣੇ ਬੱਗੇ ਪਿੰਡ ਵਾਲਾ ਦੁੱਲਾ, ਦੁਨੀਆ ਖੁਸ਼ ਗਈ ਹੈ। ਆ ਮੇਰੇ ਵੀਰੋ ਦੁਨੀਆ ਦੀ ਖਾਤਰ ਕੱਪ ਕਰਵਾਉਣੇ ਆ, ਇਸ ਦੁਨੀਆ ਨੂੰ ਕਬੱਡੀ ਦਿਖਾਉਣ ਦੇ ਲਈ ਇਹ ਮੇਲੇ ਕਰਵਾਈ ਦੇ ਆ। ਔਰ ਅੱਜ ਸਾਰੀ ਸੰਗਤ ਖੁਸ਼ ਹੈ। ਬੱਗੇ ਪਿੰਡ ਵਾਲਾ ਦੁੱਲਾ, ਦੁੱਲਾ, ਦੁੱਲਾ ਤੇ ਇੰਦਰਜੀਤ, ਦੁੱਲਾ ਤੇ ਇੰਦਰਜੀਤ, ਟੱਕਰ ਬੱਬਰ ਸ਼ੇਰਾਂ ਦੀ। ਆਓ ਮੇਰੇ ਪੰਜਾਬੀ ਵੀਰੋ, ਦੋ ਮੱਲ ਭਿੜਦੇ ਨੇ, ਹੁਣ ਵੇਖਣਾ ਵੀ ਮੁਕਾਬਲਾ। ਏ ਬੱਲੇ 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 ਬੱਲੇ, ਮਾਂ ਦੁੱਲਿਆ ਨਹੀਂ ਉਹ ਰਿਸਾ।
ਆਓ ਸਾਹਮਣੇ Kabaddi ਪੈ ਰਿਹਾ।
ਸੋਨੂ ਯੂਕੇ ਤੇ ਹੈਪੀ ਯੂਕੇ, ਕਿਹਦੇ ਲਈ ਜੀ? ਦੁੱਲੇ ਲਈ। ਘਾਂਗੇ ਵਾਲੇ ਦਾ ਪਹਿਲਾਂ ਵੀ ਪੰਜ ਹਜ਼ਾਰ ਪੁੱਜਾ ਹੋਇਆ, ਸੱਤ ਹੋ ਗਿਆ। ਅਮਰੀਕਾ ਆ ਜਾ ਫਿਰ ਉੱਥੇ।
ਆਓ ਸਾਹਮਣੇ ਕਹਿੰਦੇ ਸ਼ਾਜੀ ਰੇਡ ਪਾ ਰਿਹਾ। ਬਾਰਾਂ ਤੇਰਾਂ ਫਰਵਰੀ ਬੱਲੋ ਮਾਜਰੇ ਮੇਲਾ ਹੋਵੇਗਾ। ਰੋਬਨ ਰੋਣੀ ਸਾਡੇ ਸਾਰੇ ਭਰਾ ਸਾਥੀਆਂ ਦਾ ਮਿਲ ਕੇ ਆਪ ਸਭ ਨੂੰ ਕਹਿੰਦੇ ਆਜੋ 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 ਆਜੋ, ਤੇਰਾਂ ਫਰਵਰੀ ਹੋਵੇਗੀ ਬੱਲੋ ਮਾਜਰੇ। ਆਓ Kabaddi ਸੋਨਾ।
ਹਾਂ, ਗਰਾਊਂਡ ਕਲੀਅਰ ਕਰ ਦਿਓ। ਕਰਨ ਹੁੰਦਲ ਜੀ ਕਹਿੰਦੇ ਵੀ ਅਗਲੇ ਸਾਲ ਦੋ ਆਈਫੋਨ ਦੇਵਾਂਗੇ। ਗਰਾਊਂਡ ਕਲੀਅਰ ਕਿਉਂ ਨਹੀਂ ਕਰਦੇ ਯਾਰ? ਪਲੀਜ਼ ਸਾਰਿਆਂ ਨੂੰ ਬੇਨਤੀ ਆ, ਤੁਸੀਂ ਹੁਣ ਕਿਹੜੀ ਕੋਚਿੰਗ ਦੇ ਦੇਣੀ ਆ ਦੱਸੋ ਮੈਨੂੰ। ਮੇਰਾ ਭਰਾ ਬਣ ਕੇ ਥੋੜਾ ਗਰਾਊਂਡ ਕਲੀਅਰ ਕਰ ਦਿਓ, ਬੜੀ ਮਿਹਰਬਾਨੀ। ਲੈ ਵੀ ਅਮਰਿੰਦਰ ਸਿੰਘ, ਆ ਵੇਖ ਬੁੱਢਣਪੁਰੀਆ, ਏ ਕੀਤੂ ਕੀਤੂ ਬੁੱਢਣਪੁਰੀਆ ਕੀਤੂ। ਸਾਢੇ ਸੋਲਾਂ ਤੇ ਉੱਨੀ ਦੀ ਟੱਕਰ ਹੈ ਮੇਰੇ ਵੀਰੋ। ਪੰਜ ਮਿੰਟ 'ਚ ਫੈਸਲਾ ਹੋ ਜਾਣਾ ਵੀ ਅੱਜ ਟਰੈਕਟਰ ਕੌਣ ਲੈ ਗਿਆ। ਸਭ ਤੋਂ ਵੱਡੀ ਗੱਲ, ਅੱਜ ਕੋਈ ਰੌਲਾ ਰੱਪਾ ਪਿਆ ਹੀ ਨਹੀਂ ਮੇਰੇ ਵੀਰੋ, ਵੱਖਰੀਆਂ ਗੱਲਾਂ ਹੋ ਗਈਆਂ। ਬਾਬੇ ਨੇ ਮਿਹਰ ਕੀਤੀ ਆ। ਜਲਾਲ ਵਾਲਿਆ ਪਿੰਦਿਆ, ਵੇਖ ਜਰਾ ਨੌਜਵਾਨਾ, ਆਓ ਸਾਹਮਣੇ ਭੂਰੀਆ ਭੂਰੀਆ ਆ ਭੂਰੀਆ ਭੂਰੀਆ। ਅਮਰੀਕ ਚੱਕ ਮਾਈ ਮੈਂ ਸਮਾਪਤ ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਸਾਢੇ ਵੀਹ ਕੀ ਆ? ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਫਰਿਆਦ ਫਰਿਆਦ ਇੱਕ ਮਿੰਟ ਰੁਕਿਓ।
ਇੰਦਰਜੀਤ ਦੇ ਦੁੱਲੇ ਦੇ ਪੈਸੇ ਪੰਮੇ ਲੈ ਕੇ ਜਾਇਓ।
ਸਾਢੇ ਉੱਨੀ ਵੀਹ ਹੈ, ਇੱਕ ਰਹਿੰਦਾ ਯਾਰ, ਸਾਡਾ ਇੱਕ ਮੈਚ ਇੱਕ ਪੁਆਇੰਟ ਰਹਿੰਦਾ। ਸਾਢੇ ਵੀਹ ਕੀ ਹੈ ਮੈਨੂੰ ਯਾਰ, ਆ ਜਾਓ ਇੱਕ
Davinder Pannu Cyprus, Raju Shampur, Honey U S A, Honey U S A, Raju Shampur, Davinder Pannu, Ramni Punjab,
ਉਹਨਾਂ ਨੂੰ ਦੇ ਦਈਏ, ਫੇਰ ਨਾ ਆਖਿਓ, ਫਿਰ ਬੈਸਟਾਂ ਦੇ ਰੌਲਾ ਪੈਣਾ। ਆ ਵੀ ਕੌਣ ਪਾਊਗਾ ਰੇਡ? ਦੁੱਲਾ ਪਾਊ। ਗਰਾਊਂਡ ਕਲੀਅਰ ਹੋਊਗਾ ਤੇ ਤਾਂ ਰੇਡ ਪੈਣੀ ਆ। ਗਰਾਊਂਡ ਕਲੀਅਰ ਕਰ ਦਿਓ ਪਲੀਜ਼, ਬਾਹਰਲੇ ਪਾਸੇ ਨੂੰ ਹੋ ਜਾਓ। ਬਾਹਰਲੇ ਉਹ ਟਰਾਫੀ ਵਾਲਿਆ ਤੂੰ ਚੁੰਝ ਜੀ ਨਾ ਮਾਰਦੀ ਕਿਸੇ ਦੇ, ਬਾਹਰਲੇ ਪਾਸੇ ਹੋ ਜਾ। ਦੁੱਲੇ ਦੀ ਕੁਮਾਰ ਮਾਜਰੇ ਦੇ ਮੇਲੇ ਦੀ ਲਾਸਟ ਰੇਡ ਮੇਰੇ ਪੰਜਾਬੀ ਵੀਰਿਓ। ਦੁੱਲਾ ਅੱਜ ਵੱਖਰਾ ਕੁਝ ਕਰ ਗਿਆ। ਦੁੱਲਾ ਕਹਿੰਦਾ ਸੀ ਯਾਰਾ ਕੋਈ ਗੱਲ ਨਹੀਂ, ਫਿਕਰ ਨਾ ਕਰੀ ਖਰੇਟੀ। ਆਹ ਵੇਖ ਜਰਾ ਨੌਜਵਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਬੱਗੇ ਪਿੰਡ ਵਾਲਾ ਦੁੱਲਾ ਦੁੱਲਾ ਦੁੱਲਾ। ਪੰਜ ਹਜ਼ਾਰ ਰੁਪਇਆ ਮਲਕ ਆਸਟ੍ਰੇਲੀਆ ਕਹਿੰਦਾ ਵੀ ਦੇਵਾਂਗੇ। ਡਬਲ ਟੱਚ ਦਾ ਇਸ਼ਾਰਾ, ਨੰਬਰ ਬੱਗੇ ਪਿੰਡ ਵਾਲਾ ਲੈ ਗਿਆ, ਨੰਬਰ ਬੱਗੇ ਪਿੰਡ ਵਾਲਾ ਲੈ ਗਿਆ। ਸਾਹ ਵੀ ਉਹ ਨਾ ਯਾਰ ਇਦਾਂ ਨਾ ਕਰੋ, ਮਾਰੋ ਨਾ ਤੁਸੀਂ ਤਾਂ, ਤੁਹਾਡਾ ਤਾਂ ਸਰੀਰ ਸੈੱਟ ਹੈ, ਹੁਣ ਉਹਦੇ ਕਾਹਤੋਂ ਠੋਕੀ ਜਾਂਦੇ ਪਤੰਦਰੋਂ, ਆ ਕੇ ਸਿੱਧਾ ਮਾਰਦੇ ਹੋ ਤੁਸੀਂ।
ਪਿਆਰਾ ਮਨਵੀ ਗੁਰਵਿੰਦਰ ਧੰਨਵਾਦ ਹੈ। ਜਿਉਂਦੇ ਰਹੋ। ਓਏ ਸ਼ਾਜੀ ਆ ਗਿਆ, ਸ਼ਾਜੀ ਕਹਿੰਦੇ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਹ ਕਹਿੰਦੇ ਜੱਸੀ ਹੋਣਿਆਂ ਦਾ, ਇਹ ਗੁਲਾਬ ਸਿੱਧੂ ਦਾ।
ਸ਼ਾਜੀ ਨੰਬਰ ਮੈਂ ਸਮਾਪਤ ਬੋਲੇ ਸੋ ਨਿਹਾਲ। ਸ੍ਰੀ ਅਕਾਲ ਜੱਸੀ, ਸਾਰੇ ਭਰਾਵਾਂ ਦਾ ਧੰਨਵਾਦ। ਮਨਜਿੰਦਰ ਸਰਪੰਚ ਨੂੰ, ਮਨਜੀਤ ਧਾਲੀਵਾਲ ਹੋਣਾ ਨੂੰ, ਭਿੰਦਰ ਟੱਲੇ ਵਾਲੀਏ ਨੂੰ ਮੁਬਾਰਕਬਾਦ ਸਾਰਿਆਂ ਨੂੰ ਦਿੰਦੇ ਆ। ਆਜੋ ਉੱਥੇ ਮੋਟਰਸਾਈਕਲ ਦਿੰਦੇ ਆ। ਧੰਨਵਾਦ। ਕਿਉਂ ਵੀ ਜੱਸੀ, ਕਿਉਂ ਜੱਸੀ? ਕਿਉਂ ਹੈਰੀ? ਮੇਲਾ ਸਫਲ ਹੋਇਆ ਹੈ, ਮੇਲਾ ਸਫਲ ਹੋਇਆ ਹੈ, ਮੇਲਾ ਸਫਲ ਹੋਇਆ। ਤੇਰਾ ਕਰਦਾ ਮੈਂ। ਹੈਲੋ ਹੈਲੋ ਰਮਣਿਆ, ਆ ਹੁਣ ਸਾਹ ਦਾ ਸੌਖਾ ਸਾਹ ਆਇਆ ਵੀ ਸਿਰਾ ਹੋ ਗਿਆ। ਬਲਾਨ ਸਾਹਿਬ ਕੀ ਕਹਿੰਦੀ ਆ ਕਲਮ? ਦੁੱਲੇ ਦੀਆਂ ਕਿੰਨੀਆਂ ਕਬੱਡੀਆਂ? ਦਸ ਕਬੱਡੀਆਂ ਪਾ ਕੇ ਅੱਠ ਨੰਬਰ ਲਏ ਨੇ ਦੁੱਲੇ ਬੱਗੇ ਪਿੰਡ ਵਾਲੇ ਨੇ। ਸ਼ਾਜੀ ਨੇ ਬਾਰਾਂ ਪਾ ਕੇ ਗਿਆਰਾਂ ਨੰਬਰ ਲਏ ਨੇ। ਸੋਹਣਾ ਤੂੰ ਮੇਰਾ ਭਰਾ ਹੈ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਸ਼ਾਜੀ ਸ਼ਕਰਪੁਰੀਆ ਮੇਰੇ ਵੀਰੋ, ਤੇ ਬੈਸਟ ਜਾਫੀ ਸੱਤ ਸੱਤ ਟੱਚ ਲੈ ਕੇ ਦੋ ਦੋ ਜੱਫੇ ਲਾਏ ਨੇ। ਜੋੜੀਆਂ ਜੱਗ ਥੋੜੀਆਂ, ਇੱਥੇ ਨਰੜ ਬਥੇਰੇ ਆ ਕਲਸੀਆਂ ਵਾਲਿਆ। ਮੁਬਾਰਕਬਾਦ ਆ ਭਰਾਵਾਂ ਨੂੰ। ਇੰਦਰਜੀਤ ਤੇ ਫਰਿਆਦ ਦੋਨੋਂ ਬੈਸਟ ਸਟਾਪਰ ਰਹੇ ਨੇ, ਦੋ ਦੋ ਜੱਫੇ ਲੱਗੇ ਨੇ ਤੇ ਬੈਸਟ ਰੇਡਰ ਮੇਰੇ ਵੀਰੋ ਸ਼ਾਜੀ ਸ਼ਕਰਪੁਰੀਆ ਤੇ ਟੀਮ ਦੀ ਸਹਿਮਤੀ ਦੇ ਨਾਲ ਭੂਰੀਆ ਸ਼ੀਸ਼ਰ ਵੀ ਇਸ Kabaddi ਕੱਪ ਦਾ ਮੇਰੇ ਵੀਰੋ ਫਾਈਨਲ ਦਾ ਬੈਸਟ ਰੇਡਰ ਰਿਹਾ।